ਵੱਡੀ ਅੱਜ ਅਗਰ ਸਮੱਸਿਆ ਦੇਖੀ ਜਾਵੇ ਪੰਜਾਬ 'ਚ ਤੇ ਕਿਸਾਨੀ ਤੇ ਕਿਸਾਨੀ ਨਾਲ ਜੁੜੀਆਂ ਗੱਲਾਂ ਨੇ। ਉਹਨਾਂ ਵਪਾਰਾਂ ਨੂੰ ਤੰਗੀ ਆ ਰਹੀ ਜਿਹੜੇ ਕਿਸਾਨੀ ਨਾਲ ਜੁੜੇ ਨੇ। ਹਾਂਜੀ, ਚਾਹੇ ਉਹ ਜਦੋਂ ਆਪਾਂ ਇਸ ਜਿਸ ਧਰਤੀ ਤੇ ਆ, ਤਲਵੰਡੀ ਸਾਬੋ ਦਮਦਮਾ ਸਾਹਿਬ ਮੱਥਾ ਟੇਕਣ ਦਾ ਮੌਕਾ ਮਿਲਿਆ, ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕੀਤੀ ਕਿ ਬਲ ਤੁਸੀਂ ਬਖਸ਼ਣਾ ਤੇ ਇੱਕ ਵਾਰ ਸੋਚ ਪੰਜਾਬ ਨੂੰ ਚੰਗੀ ਦੇਈਏ। ਇਹ ਜ਼ਰੂਰੀ ਨਹੀਂ ਕਿ ਕਿਹਨੇ ਕਰਨੀ, ਇਹ ਤਾਂ ਮਾਲਕ ਦੀ ਮਰਜ਼ੀ ਆ, ਲੇਕਿਨ ਇੱਕ ਅੱਛੀ ਸੋਚ ਦਿਆਂਗੇ, ਕੋਈ ਨਾ ਕੋਈ ਤਾਂ ਅਡਾਪਟ ਕਰੂਗਾ ਨਾ। ਤੇ ਇਕੱਲਾ ਬੰਦਾ ਕੋਈ ਕੁਝ ਨਹੀਂ ਕਰ ਸਕਦਾ। ਜਦੋਂ ਦਾ ਪਾਣੀ ਤੇ ਬੋਲਣਾ ਚਾਲੂ ਕੀਤਾ, ਮੈਨੂੰ ਬੜੀ ਖੁਸ਼ੀ ਹੁੰਦੀ ਕਿ ਮੇਰੀ ਸੋਚ ਜਾਂ ਮੇਰੀ ਜਿਹੜੀ ਕਮੇਟੀ ਸੀ, ਵਿਧਾਨ ਸਭਾ 'ਚ ਬੋਲਣ ਦਾ ਮੌਕਾ ਮਿਲਿਆ, ਉਸ ਕਮੇਟੀ 'ਚ ਅਸੀਂ ਰਿਪੋਰਟ ਟੇਬਲ ਕੀਤੀ ਹੈ, ਇੱਕ ਬਹੁਤ ਫਖਰ ਹੈ ਮੇਰੇ ਲਈ ਹੈ। ਉਸ ਸੋਚ ਨੂੰ ਲੈ ਕੇ ਆਪਾਂ ਸਮੇਂ-ਸਮੇਂ ਤੇ ਬੋਲਦੇ ਰਹੇ ਕਿ ਹੁਣ ਸਾਰੇ ਲੋਕ ਇਸ ਗੱਲ ਤੋਂ ਚਿੰਤਿਤ ਨੇ, ਬੁੱਧੀਜੀਵੀ ਜਿੰਨੇ ਨੇ, ਕਿ ਪਾਣੀ ਪੰਜਾਬ ਦਾ ਬਚਣਾ ਚਾਹੀਦਾ। ਔਰ ਸੈਮੀਨਾਰ ਹੋ ਰਹੇ ਆ, ਖੁਸ਼ੀ ਦੀ ਗੱਲ ਆ। ਫਸਲੀ ਵਿਭਿੰਨਤਾ ਦੀ ਮੈਂ ਗੱਲ ਕਰਦਾ ਔਰ ਮੈਂ ਖਾਲੀ ਡਰਾਇੰਗ ਰੂਮ 'ਚ ਬਹਿ ਕੇ ਕਰਨ ਵਾਲਾ ਚੋਂ ਨਹੀਂ, ਪੰਦਰਾਂ ਹਜ਼ਾਰ ਕਿੱਲਾ ਮੈਂ ਕਣਕ ਤੋਂ ਵੀਟ ਤੇ ਲਿਆਂਦਾ। ਠੀਕ ਹੈ, ਮੇਰਾ ਕਾਰੋਬਾਰ ਆ, ਲੇਕਿਨ ਫਾਇਦਾ ਤਾਂ ਸੋਚ ਤਾਂ ਪੰਜਾਬ ਦੀ ਹੈ ਨਾ। ਔਰ ਇਸੇ ਤਰ੍ਹਾਂ ਜਿਹੜੀ ਬਰਸਾਤੀ ਮੱਕੀ ਆ, ਉਹ ਅਤਿਅੰਤ ਜ਼ਰੂਰੀ ਆ, ਕਿਉਂਕਿ ਕਾਟਨ ਦੇ ਥੱਲੇ ਸਾਡਾ ਹਿੱਲ ਗਿਆ ਕੰਮ। ਵੀਹ ਪਰਸੈਂਟ ਧਰਤੀ ਜਿਹੜੀ ਸੀ ਮਾਲਵੇ ਮਾਲਵੇ ਸਾਰੇ ਪੰਜਾਬ ਦੀ ਮਾਲਵੇ ਚੋਂ ਕਾਟਨ ਥੱਲੇ ਸੀ, ਉਹ ਘਟਦੇ ਘਟਦੇ ਯਾਰ ਉਹ ਅੱਜ ਦੋ ਪਰਸੈਂਟ ਤੇ ਆ ਗਈ। ਤੇ ਅਸੀਂ ਹਾਲੇ ਵੀ ਨਾ ਬੋਲੀਏ, ਬੋਲਾਂਗੇ ਕਦੋਂ? ਜਦੋਂ ਕੰਮ ਬਿਲਕੁਲ ਖਤਮ ਹੋ ਜਾਊਗਾ। ਉਹ ਜੇ ਉਹ ਧਰਤੀ ਕਪਾਹ ਤੋਂ ਗਈ ਆ ਤੇ ਗਈ ਕਿਹਦੇ ਥੱਲੇ? ਝੋਨੇ ਦੇ। ਝੋਨਾ ਵਾਟਰ ਗਜ਼ਲਿੰਗ ਹੈ, ਸਾਰਿਆਂ ਨੂੰ ਪਤਾ। ਸੋ ਮੇਰਾ ਅੱਜ ਫਰਜ਼ ਬਣਦਾ ਬਤੌਰ ਪੰਜਾਬੀ, ਬਤੌਰ ਪੰਜਾਬ ਦਾ ਹਮਾਇਤੀ, ਸ਼ੁਭ ਚਿੰਤਕ, ਇਹ
ਬਾਈ ਜੀ, ਕੋਈ ਆਈਫੋਨ ਭੁੱਲ ਗਿਆ ਤਾਂ ਜਿਹਦਾ ਹੈਗਾ ਦੱਸ ਕੇ ਲੈ ਜਿਓ।
ਉਹ ਮੇਰਾ ਹੀ ਹੋਣਾ।
ਆ ਮੂਹਰਲੇ ਗੇਟ ਤੇ ਪਿਆ ਸੀਗਾ ਤੁਹਾਡਾ ਹੀ ਆ?
ਅੱਛਾ ਅੱਛਾ ਜੀ, ਬੰਦ ਕਰਾਈ ਬੰਦ। ਤੇ ਗੱਲ ਆ ਕਿ ਫਸਲੀ ਵਿਭਿੰਨਤਾ ਔਰ ਮੱਕੀ ਉਹਨਾਂ ਚੋਂ ਇੱਕ ਆ। ਔਰ ਜਿਹੜਾ ਆਪਾਂ ਕਾਟਨ ਦਾ ਇਲਾਕਾ ਸੀਗਾ, ਉਹਨੂੰ ਮੱਕੀ ਥੱਲੇ ਲੈ ਆਈਏ, ਘੱਟੋ ਘੱਟ ਪਾਣੀ ਘੱਟ ਖਾਊ।
ਧੰਨਵਾਦ।
ਤੇ ਸਰਕਾਰ ਨੂੰ ਮੈਂ ਬੇਨਤੀ ਕੀਤੀ, ਮੈਂ ਚਿੱਠੀ ਵੀ ਲਿਖੀ ਆ ਕਿ ਮੱਕੀ ਤੇ ਜ਼ੋਰ ਰਾਣਾ ਲਾ ਦੋ।
ਇਹ ਮੱਕੀ ਜਦੋਂ ਆਪਾਂ ਖੇਤੀ ਬੀਜਦੇ ਆ ਜੀ।
ਇੱਕ ਮਿੰਟ ਵੀਰ ਜੀ, ਇੱਕ ਮਿੰਟ।
ਦੋ ਦੋ ਸਾਲ ਲਈ ਮੈਂ ਗਰੰਟੀ ਕਰ ਰਿਹਾ ਕਿ ਦੋ ਸਾਲ MSP ਰਾਣਾ ਦੋ।
ਪੂਰਾ ਹੋਣ ਦਿਓ। ਇੱਕ ਮਿੰਟ।
ਸਰਕਾਰ ਆਵੇ ਅੱਗੇ ਸਾਡੇ ਨਾਲ ਕਰੇ ਐਗਰੀਮੈਂਟ। ਸਰਕਾਰ ਆਵੇ ਨਾ ਆਵੇ, ਮੈਂ ਤਾਂ ਕਹਿਤਾ, ਜੇ ਕਹਿਤਾ ਤਾਂ ਕਹਿਤਾ, ਜੋ ਕਿਹਾ ਉਹ ਕੀਤਾ। ਤੇ ਖਾਲੀ ਇਹਨਾਂ ਨਹੀਂ, ਮੱਕੀ ਯਾਰ ਜਿੰਨੀ ਮਰਜ਼ੀ ਬੀਜ ਲਿਓ, ਇੱਕ ਸ਼ੰਕਾ ਜਿਹੜਾ ਮਨ 'ਚ ਹੈ ਕਿ ਮੱਕੀ ਦਾ ਬਣੂਗਾ ਕੀ, ਇਹ ਬਿਲਕੁਲ ਨਹੀਂ। ਮੱਕੀ ਦਾ ਤਾਂ ਇਹ ਜਿੰਨਾ ਤੁਸੀਂ ਆਹ ਦੋ ਕੁ ਸਾਲ ਬੀਜਣਾ, ਇਹਨਾਂ ਤੇ ਚਾਰਾ ਬਣਾ ਕੇ ਬੇਸ਼ੱਕ ਤੁਸੀਂ ਉਹਦੀਆਂ ਬੇਲਾਂ ਬਣਾ ਕੇ ਰਾਜਸਥਾਨ ਭੇਜ ਦਿਓ, ਕੋਈ ਕਮੀ ਨਹੀਂ। ਲੇਕਿਨ ਅਸੀਂ ਪੱਕੀ ਉਹ ਮੱਕੀ MSP ਤੇ ਰਾਣਾ ਖਰੀਦੂਗਾ।
ਰਾਣਾ ਸਾਹਿਬ, ਜਦੋਂ ਤੁਹਾਡੀ ਸਰਕਾਰ ਸੀ, ਤੁਸੀਂ ਉਦੋਂ ਕੋਈ ਪ੍ਰਪੋਜ਼ਲ ਰੱਖੀ ਨੇ ਵੀ ਅਹ, ਤੁਸੀਂ ਸੱਤਾ 'ਚ ਵੀ ਰਹੇ ਹੋ, ਪੰਜ ਸਾਲ ਤੁਹਾਡੀ ਸਰਕਾਰ ਰਹੀ ਹੈ, ਵੀ ਉਦੋਂ ਕਿਸਾਨਾਂ ਨੂੰ ਪ੍ਰਫੁੱਲਤ ਕਰਨ ਵਾਸਤੇ ਉਦੋਂ ਉਦੋਂ ਉਪਰਾਲੇ ਕੀਤੇ ਹੋਏ?
ਰਾਣਾ ਜੀ, ਜਿਹੜੇ ਦੋ ਸਾਲ ਗਰੰਟੀ ਕੀਤੀ ਹੈ ਵੀ ਕਿੰਨਾ ਚਿਰ ਕਿ- ਕਿ-
ਉਦੋਂ ਉਦੋਂ ਪੰਦਰਾਂ ਹਜ਼ਾਰ ਏਕੜ ਮੈਂ ਸ਼ੂਗਰ ਬੀਟ ਬਿਜਾਈ ਔਰ ਹਿੰਦੁਸਤਾਨ 'ਚ ਕੋਈ ਬੰਦਾ ਸ਼ੂਗਰ ਬੀਟ ਨਹੀਂ ਬਿਜਾਉਂਦਾ, ਮੈਂ ਅੱਜ ਵੀ ਬਿਜਾਉਂਦਾ। ਵਿਦੇਸ਼ ਚੋਂ ਬੀਜ ਲਿਆਂਦਾ, ਵਿਦੇਸ਼ ਚੋਂ ਸੀਡਲਾਂ ਲਿਆਂਦੀਆਂ, ਵਿਦੇਸ਼ ਤੋਂ ਉਹਦੇ ਹਾਰਵੈਸਟਰ ਲਿਆਂਦੇ। ਜ਼ਿਮੀਂਦਾਰ ਨੂੰ ਕੋਈ ਪਰੇਸ਼ਾਨੀ ਨਹੀਂ, ਖੁਦ ਬੀਜ ਕੇ ਜਾਈਦੀ ਆ, ਖੁਦ ਗੋਡੀ ਕਰਕੇ ਜਾਈਦੀ ਆ, ਖੁਦ ਸਪਰੇਅ ਕਰਕੇ ਜਾਈਦੀ, ਖੁਦ ਪੱਟ ਕੇ ਲਿਜਾਈਦੀ ਆ। ਤੇ ਕਾਪੀ ਹੋਣੀ ਚਾਹੀਦੀ ਸੀ। ਔਰ ਮੈਂ ਇੱਕ ਹੋਰ ਗੱਲ ਕਰਨੀ ਚਾਹੁੰਦਾ ਯੂਨੀਵਰਸਿਟੀ ਨੂੰ ਤਾਂ ਪੰਜਾਬ ਸਰਕਾਰ ਨੂੰ ਤਾਂ ਪੰਜਾਬ ਦੇ ਚਹੇਤਿਆਂ ਨੂੰ ਕਿ ਯਾਰੋ, ਇੱਕ ਖਾਲੀ ਮੱਕੀ ਨਾਲ ਨਹੀਂ ਗੱਲ ਬਣ ਜਾਣੀ। ਇੱਥੇ ਮੇਰੇ ਮਨ 'ਚ ਜੋ ਹੈ ਸਮੇਂ ਸਮੇਂ ਨਾਲ ਦੱਸੂਗਾ। ਆਪਣੇ ਪਲਾਨ ਪੂਰਾ ਬਣਿਆ ਦਿਮਾਗ 'ਚ ਕੀ ਹੋਣਾ ਕੀ ਚਾਹੀਦਾ, ਖੇਤੀਬਾੜੀ ਬਾਰੇ ਕੀ ਹੋਣਾ ਚਾਹੀਦਾ, ਪਾਣੀ ਬਾਰੇ ਕੀ ਹੋਣਾ ਚਾਹੀਦਾ। ਹਰ ਚਲੋ ਹੁਣ ਆਪਣੇ ਆਪ ਨੂੰ ਬੜਾ ਸਿਆਣਾ ਨਹੀਂ ਬੰਦੇ ਨੂੰ ਸਮਝਣਾ ਚਾਹੀਦਾ ਤੇ ਜਿੰਨੇ ਜੋਗੇ ਆ ਸਮਰਪਿਤ ਹੈ।
ਰਾਣਾ ਜੀ, ਕਿਸਾਨ ਲੰਮੇ ਸਮੇਂ ਤੋਂ ਸੰਘਰਸ਼ ਕਰ ਰਿਹਾ MSP ਤੇ, ਤੇ ਅੱਜ ਤੁਸੀਂ ਗੱਲ ਕੀਤੀ ਹੈ ਮੱਕੀ ਦੀ ਦੋ ਸਾਲ ਦੀ, ਜਿਹੜੀ ਵੀ ਕੱਲਾ ਰਾਣਾ ਦੋ ਸਾਲ ਇਹ ਖਰੀਦਣਗੇ, ਰਾਣਾ ਜੀ ਖਰੀਦਣਗੇ।
ਬਿਲਕੁਲ ਹਾਂ।
ਪਰ ਸਰਕਾਰਾਂ ਐਡੀਆਂ ਵੱਡੀਆਂ ਉਹ ਇੰਨੀਆਂ ਚ ਉਹ ਕਿਉਂ ਨਹੀਂ ਕਰਦੀਆਂ ਕਿ ਕਰਨਾ ਨਹੀਂ ਚਾਹੁੰਦੀਆਂ? ਕੀ ਮਨਸ਼ਾ ਉਹਨਾਂ ਦੀ ਵੀ ਕਿਸਾਨੀ ਨੂੰ ਕਿਉਂ ਨਹੀਂ ਅੱਗੇ ਲੈ ਕੇ ਆ ਰਹੇ?
ਇਹ ਇਹ ਇਸ ਗੱਲ ਦਾ ਤਾਂ ਜਦੋਂ ਬੰਦਾ ਕੁਰਸੀ ਤੇ ਬੈਠਾ ਉਹ ਹੀ ਜਵਾਬ ਦੇ ਸਕਦਾ। ਸੋ ਅੱਜ ਸਰਕਾਰ ਤੇ ਕੁਰਸੀ ਤੇ ਕੋਈ ਹੋਰ ਬੈਠੇ ਨੇ।
ਨਹੀਂ, ਸਮੇਂ ਸਮੇਂ ਦੀਆਂ ਕੋਈ ਵੀ ਸਰਕਾਰਾਂ ਨਹੀਂ ਸਾਰੀ।
ਹਾਂ, ਤੇ ਸਾਡਾ ਵੇਲਾ ਆਏਗਾ, ਕਰਾਂਗੇ ਯਾਰ, ਕਰਕੇ ਦਿਖਾਵਾਂਗੇ। ਖਾਲੀ ਸੋਚ ਇੱਥੇ ਮੱਕੀ ਤੋਂ ਐਥਨੋਲ ਬਣਾਉਣ ਦੀ ਨਹੀਂ ਆ, ਇੱਥੇ ਮੇਜ਼ ਕੰਪਲੈਕਸ ਲੱਗਣੇ ਆ, ਪੰਜਾਹ ਪੰਜਾਹ ਹਜ਼ਾਰ ਕਰੋੜ ਦੀਆਂ ਇਨਵੈਸਟਮੈਂਟਾਂ ਹੋਣੀਆਂ, ਕੌਣ ਲਿਆਊਗਾ? ਇੱਕ ਸੋਚ ਨਾ ਹੋਣੀ ਹੈ ਨਾ, ਇੰਨੀ ਕੁ ਸੋਚ ਤਾਂ ਯਾਰੋ।